ਅੱਜ ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ 'ਚ ਜੋ ਬੜੀ ਵਿਸਫੋਟਕ ਸਥਿਤੀ ਬਣੀ ਹੋਈ ਆ, ਤਣਾਅ ਦੀ ਸਥਿਤੀ ਬਣੀ ਹੋਈ ਆ, ਉੱਥੇ ਅੱਜ ਕੁਝ ਝੜਪਾਂ ਵੀ ਹੋਈਆਂ। ਮੇਰਾ ਮੰਨਣਾ ਵਾ, ਕਿਉਂਕਿ ਮੈਂ ਇਹ ਜਿਹੜੀ ਬੁੱਢਾ ਦਰਿਆ ਦੀ ਸਥਿਤੀ ਹੈ ਇਹਨੂੰ ਕਾਫੀ ਸਾਲਾਂ ਤੋਂ ਦੇਖ ਰਿਹਾ ਵਾਂ ਔਰ ਕੁਝ ਮਹੀਨਿਆਂ ਤੋਂ ਪਾਰਟਿਕੂਲਰਲੀ ਮੈਂ ਇਹਦੇ ਤੇ ਨਿਗਾਹ ਰੱਖ ਰਿਹਾ ਵਾਂ। ਇਹ ਸਥਿਤੀ ਜਿਹੜੀ ਆ ਇਹ ਟਾਲੀ ਜਾ ਸਕਦੀ ਸੀ। ਸਰਕਾਰ ਜੇ ਚਾਹੁੰਦੀ ਤੇ ਇਸ ਮਸਲੇ ਨੂੰ ਟਾਲਿਆ ਜਾ ਸਕਦਾ ਸੀ। ਕਾਲਾ ਪਾਣੀ ਮੋਰਚਿਆਂ ਵਾਲਿਆਂ ਨੇ ਜਿਹੜਾ ਅਲਟੀਮੇਟਮ ਸੀ ਵੀ ਅਸੀਂ 3 ਦਸੰਬਰ ਨੂੰ ਕਾਲਾ ਪਾਣੀ ਜਿਹੜਾ ਵਾ ਉਹ ਦਰਿਆ 'ਚ ਨਾ ਜਾਵੇ, ਉਹਦੇ ਤੇ ਬੰਨ੍ਹ ਲਾਉਣਾ ਵਾ, ਇਹਦਾ ਅਲਟੀਮੇਟਮ ਕਾਫੀ ਦੇਰ ਤੋਂ ਦਿੱਤਾ ਹੋਇਆ ਸੀ। ਜੋ ਕਰਨ ਲੱਗੇ ਸੀ ਇਹਦੇ 'ਚ ਕੋਈ ਸ਼ੱਕ ਨਹੀਂ, ਕਾਨੂੰਨ ਆਪਣੇ ਹੱਥ 'ਚ ਲੈਣ ਲੱਗੇ ਸੀ, ਪਰ ਉਹ ਲਗਾਤਾਰ ਕਈ ਮਹੀਨਿਆਂ ਤੋਂ ਅਲਟੀਮੇਟਮ ਦੇ ਰਿਹਾ ਪਾਣੀ ਨੂੰ ਰੋਕਿਆ ਜਾਵੇ। ਸੋ ਜੋ ਅੱਜ ਉਹ ਕਰਨਾ ਚਾਹੁੰਦੇ ਸੀ ਇੱਕ ਤਰੀਕੇ ਨਾਲ ਸਿੰਬੋਲਿਕ ਪ੍ਰੋਟੈਸਟ ਕਰਨਾ ਚਾਹੁੰਦੇ ਸੀ। ਮੇਰਾ ਨਹੀਂ ਖਿਆਲ ਕਿ ਕੋਈ ਪ੍ਰਾਈਵੇਟ ਅਦਾਰਾ ਜਿਹੜਾ ਵਾ ਇਸ ਤਰ੍ਹਾਂ ਦਾ ਬੰਨ੍ਹ ਲਾ ਸਕਦਾ ਵਾ, ਲੇਕਿਨ ਉਹਦੇ ਵਾਸਤੇ ਸਰਕਾਰ ਨੂੰ ਚਾਹੀਦਾ ਸੀ ਉਹਨਾਂ ਨਾਲ ਗੱਲਬਾਤ ਕਰਦੇ, ਸਰਕਾਰ ਨੂੰ ਚਾਹੀਦਾ ਸੀ ਉੱਥੇ ਆਪਣੇ ਸੀਨੀਅਰ ਅਧਿਕਾਰੀ ਭੇਜਦੇ, ਔਰ ਸਰਕਾਰ ਨੂੰ ਇਹ ਵੀ ਚਾਹੀਦਾ ਸੀ ਕਿ ਇਸ ਅਲਟੀਮੇਟਮ ਤੋਂ ਪਹਿਲਾਂ ਜੋ ਵੀ ਪੁਖਤਾ ਕਦਮ ਬਣਦੇ ਆ ਪੋਲਿਊਸ਼ਨ ਨੂੰ ਰੋਕਣ ਲਈ, ਬੁੱਢਾ ਦਰਿਆ ਨੂੰ ਸਾਫ਼ ਕਰਨ ਲਈ, ਸਤਲੁਜ ਦਰਿਆ ਨੂੰ ਸਾਫ਼ ਰੱਖਣ ਲਈ, ਉਹ ਕਰਨ ਲੈਣੇ ਚਾਹੀਦੇ ਸਨ। ਡਾਈਂਗ ਯੂਨਿਟਸ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਸੀ ਕਿ ਤੁਸੀਂ ਟਰੀਟ ਕਰਕੇ ਹੀ ਪਾਣੀ ਪਾ ਸਕਦੇ ਜੇ। ਉਹਨਾਂ ਦੀ ਇਹ ਵੀ ਚੈਕਿੰਗ ਕਰੋ ਕਿਤੇ ਬੋਰਵੈਲ ਦੇ ਨਾਲ ਜ਼ਮੀਨ ਦੇ ਵਿੱਚ ਪਾਣੀ ਤੇ ਨਹੀਂ ਪਾ ਰਹੇ। ਇਹ ਵੀ ਚਾਹੀਦਾ ਸੀ ਕਿ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਹਰ ਯੂਨਿਟ ਦੇ ਵਿੱਚ ਪਹਿਲਾਂ ਟਰੀਟਮੈਂਟ ਪਲਾਂਟ ਲਾਓ, ਟਰੀਟਮੈਂਟ ਕਰਕੇ ਹੀ ਪਾਣੀ ਬਾਹਰ ਜਾ ਸਕਦਾ ਵਾ। ਉਹਨਾਂ ਨੂੰ ਇਹ ਵੀ ਚਾਹੀਦਾ ਸੀ ਵੀ ਇਹਦੇ ਤੇ ਇੱਕ ਟਾਈਮ ਫਰੇਮ ਦਿੰਦੇ ਕਿ ਇੰਨੇ ਚਿਰ ਦੇ ਵਿੱਚ, ਜਦੋਂ ਅਲਟੀਮੇਟਮ ਦਿੱਤਾ ਗਿਆ ਸੀ ਕਾਲਾ ਪਾਣੀ ਮੋਰਚਾ ਵੱਲੋਂ, ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਅਗਲੇ ਮਹੀਨੇ ਦੇ ਵਿੱਚ ਇਹ ਪਾਣੀ ਜਿਹੜਾ ਰੋਕਣਾ ਵਾ, ਉਸ ਤੋਂ ਬਾਅਦ ਫਿਰ ਦਿੱਕਤ ਵੱਧ ਜੂਗੀ। ਕੀ ਇਹ ਟਾਈਮ ਫਰੇਮ ਦਿੱਤਾ ਗਿਆ ਉਹਨਾਂ ਨੂੰ? ਕੀ ਕੋਈ ਬਾਹਰ ਜ਼ਮੀਨ ਕਿਤੇ ਆਇਡੈਂਟੀਫਾਈ ਕੀਤੀ ਗਈ ਹੈ ਜਿੱਥੇ ਇਹ ਯੂਨਿਟਸ ਨੂੰ ਸ਼ਿਫਟ ਕੀਤਾ ਜਾਊਗਾ? ਉੱਥੇ ਕੀ ਇੰਤਜ਼ਾਮ ਕਰ ਰਹੀ ਹੈ? ਜੇ ਇਹ ਯੂਨਿਟਾਂ ਆਪਣੇ ਟਰੀਟਮੈਂਟ ਪਲਾਂਟ ਨਹੀਂ ਲੱਗ ਰਹੇ ਤੇ ਸਰਕਾਰ ਵੱਲੋਂ ਸਟੱਡੀ ਕੀਤੀ ਗਈ ਕਿ ਬਾਹਰਲੇ ਮੁਲਕਾਂ ਦੇ ਵਿੱਚ ਡਾਈਂਗ ਇੰਡਸਟਰੀ ਕਿਹੋ ਜਿਹੇ ਟਰੀਟਮੈਂਟ ਪਲਾਂਟ ਇਸਤੇਮਾਲ ਕਰਦੀ ਹੈ ਔਰ ਉੱਥੇ ਕਿਹੋ ਜਿਹੇ ਪਲਾਂਟ ਲੱਗਦੇ ਆ ਤੇ ਅਸੀਂ ਉਹ ਪਲਾਂਟ ਕਿੰਨੇ ਕੁ ਮਹਿੰਗੇ ਆ ਜਿਹੜੇ ਇੱਥੇ ਲਾ ਸਕੀਏ। ਇਹ ਬਹੁਤ ਸਾਰੀਆਂ ਗੱਲਾਂ ਵਾਂ ਜਿਹਦੇ ਤੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਆਫਟਰ ਆਲ ਵੈਲਫੇਅਰ ਸਟੇਟ ਹੈ, ਸਰਕਾਰ ਦਾ ਹੋਰ ਕੰਮ ਕੀ ਆ? ਮੰਤਰੀ ਸੰਤਰੀ ਜਿਹੜਾ ਬਿਊਰੋਕ੍ਰੇਸੀ ਅਫਸਰਸ਼ਾਹੀ ਇਹ ਕਾਹਦੇ ਲਈ ਹੁੰਦੀ ਹੈ? ਇਸੇ ਕੰਮ ਲਈ ਹੁੰਦੀ ਹੈ। ਮੈਂ ਅੱਗੇ ਵੀ ਇੱਕ ਦਿਨ ਕੀਤਾ ਸੀ ਵੀ ਉੱਥੇ ਤੇ ਸ਼ਰਾਬ ਦੀਆਂ ਫੈਕਟਰੀਆਂ ਵੀ ਬਾਹਰ ਲੱਗੀਆਂ ਹੋਈਆਂ, ਸਾਡੇ ਤੋਂ ਕਿਤੇ ਜ਼ਿਆਦਾ ਸ਼ਰਾਬ ਪ੍ਰੋਡਿਊਸ ਕਰਦੇ ਹੋ। ਸਕਾਟਲੈਂਡ ਜੇ ਆਪਾਂ ਜਿੰਨੀ ਸਕਾਚ ਵਿਸਕੀ ਦੀ ਗੱਲ ਕਰਦੇ ਹਾਂ, ਜੇ ਉੱਥੇ ਜਿੰਨੀ ਵਿਸਕੀ ਉੱਥੇ ਬਣ ਰਹੀ ਹੈ ਤੇ ਸਕਾਟਲੈਂਡ ਤੇ ਤਬਾਹ ਹੋ ਜਾਂਦਾ ਹੁਣ ਤੱਕ ਜੇ ਉੱਥੇ ਸਾਰਾ ਪਾਣੀ ਦਰਿਆਵਾਂ ਦੇ ਵਿੱਚ ਜਾਂਦਾ। ਸੋ ਇਸ ਕਰਕੇ ਇਹਦੇ ਵਾਸਤੇ ਪੁਖਤਾ ਕਦਮ ਚੁੱਕਣ ਦੀ ਲੋੜ ਆ। ਲੇਕਿਨ ਜੋ ਅੱਜ ਲੁਧਿਆਣੇ ਦੇ ਵਿੱਚ ਹੋਇਆ, ਮੈਂ ਉਹਦੇ ਤੋਂ ਬੜਾ ਅਲਾਰਮਡ ਹਾਂ, ਡਿਸਟਰਬਡ ਹਾਂ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਆਪਸ ਦੀ ਭਾਈਚਾਰਾ ਜਿਹੜਾ ਵਾ ਇਹ ਬਹੁਤੇ ਸਮੇਂ ਬਣਿਆ ਰਿਹਾ, ਲੇਕਿਨ ਵਿੱਚ ਵਿੱਚ ਇਹ ਜਿਹੜਾ ਭਾਈਚਾਰਾ ਵਾ ਇਹਦੇ 'ਚ ਦਰਾੜਾਂ ਪਈਆਂ। ਔਰ ਅੱਜ ਇਸ ਵੇਲੇ ਕੋਈ ਅੱਤਵਾਦ ਨਹੀਂ, ਕੋਈ ਖਾੜਕੂਵਾਦ ਨਹੀਂ। ਇੱਕ ਪਾਣੀ ਦੀ ਸਫਾਈ ਨੂੰ ਲੈ ਕੇ ਅਸੀਂ ਦੋ ਧਿਰਾਂ ਨੂੰ ਆਹਮੋ ਸਾਹਮਣੇ ਖੜ੍ਹਾ ਕਰਤਾ। ਇੱਕ ਪਾਸੇ ਜਿਹੜੇ ਵਾਤਾਵਰਣ ਪ੍ਰੇਮੀ ਨੇ ਔਰ ਦੂਜੇ ਪਾਸੇ ਡਾਈਂਗ ਇੰਡਸਟਰੀ। ਪੰਜਾਬ ਦੇ ਬਾਸ਼ਿੰਦੇ ਆ, ਪੰਜਾਬ ਦਾ ਹਿੱਤ ਚਾਹੁੰਦੇ ਆ, ਤੇ ਇਹਨਾਂ ਦਾ ਮਸਲਾ ਹੱਲ ਕਿਉਂ ਨਹੀਂ ਹੋ ਸਕਦਾ ਭਲਾ? ਅਸੀਂ ਅੱਜ ਇੱਕ ਪਾਸਿਓਂ ਮੋਰਚਾ ਲੱਗਾ ਤੇ ਦੂਜੇ ਪਾਸਿਓਂ ਸਰਕਾਰ ਨੂੰ ਪੁਖਤਾ ਕਦਮ ਚੁੱਕਣ ਦੀ ਬਜਾਏ ਉਹਨਾਂ ਨੇ ਡਾਈਂਗ ਇੰਡਸਟਰੀ ਨੂੰ ਅਲਾਉ ਕਰਤਾ ਵੀ ਤੁਸੀਂ ਵੀ ਮੋਰਚਾ ਲਾ ਲਓ ਔਰ ਤੁਸੀਂ ਜਿਹੜੇ ਮਜ਼ਦੂਰ ਆ, ਪ੍ਰਵਾਸੀ ਮਜ਼ਦੂਰ, ਉਹਨਾਂ ਨੂੰ ਇਸਤੇਮਾਲ ਕਰਕੇ, ਕਿਉਂਕਿ ਉਹ ਕੰਮ ਕਰਦੇ ਉੱਥੇ। ਸੋ ਆਹਮਣੋ ਸਾਹਮਣੇ ਇਹ ਦੋ ਧਿਰਾਂ ਨੂੰ ਲੜਾਉਣਾ ਜਿਹੜਾ ਵਾ, ਇੱਕ ਮੇਰੇ ਖਿਆਲ ਸਰਕਾਰ ਅੰਦਾਜ਼ਾ ਨਹੀਂ ਲਾ ਰਹੀ ਵੀ ਇਹਦੇ ਖਤਰਨਾਕ ਨਤੀਜੇ ਕੀ ਨਿਕਲ ਸਕਦੇ ਆ। ਆਪਾਂ ਵੇਖਿਆ ਸੀ ਅਕਾਲੀ ਦਲ ਵੇਲੇ ਕਿਵੇਂ ਉੱਥੇ ਡੇਰਾ ਸਿਰਸਾ ਔਰ ਜਿਹੜੇ ਸਿੱਖ ਭਾਈਚਾਰਾ ਵਾ, ਉਹਨਾਂ ਦੇ ਵਿੱਚ ਕਿਵੇਂ ਆਪਸ ਝੜਪਾਂ ਹੋਈਆਂ ਸਨ। ਉਹ ਅੱਜ ਵੀ ਉਹ ਝੜਪਾਂ ਜਿਹੜੀਆਂ ਵਾ, ਉਹਦਾ ਖਮਿਆਜ਼ਾ ਭੁਗਤਿਆ ਜਾ ਰਿਹਾ ਵਾ। ਜਿਹੜੀਆਂ ਤਖਤੀਆਂ ਪਾਈਆਂ ਸਾਡੇ ਅਕਾਲੀ ਲੀਡਰ ਅੱਜ ਦਰਬਾਰ ਸਾਹਿਬ ਦੇ ਬਾਹਰ ਬੈਠੇ ਸੀ, ਉਹ ਇਸੇ ਦਾ ਨੁਕਸਾਨ ਜਿਹੜਾ ਵਾ ਉਹ ਭੁਗਤ ਰਹੇ ਆ, ਖਮਿਆਜ਼ਾ ਭੁਗਤ ਰਹੇ ਆ। ਸੋ ਇਸ ਕਰਕੇ ਲੋਕਾਂ ਨੂੰ ਲੜਾਉਣਾ ਬਹੁਤ ਖਤਰਨਾਕ ਖੇਡ ਹੈ। ਜੇ ਸਰਕਾਰ ਇਹਦੇ ਤੇ ਪੁਖਤਾ, ਮੈਂ ਨਹੀਂ ਆਂਹਦਾ ਵੀ ਸਰਕਾਰ ਲੜਾ ਰਹੀ ਹੈ, ਲੇਕਿਨ ਸਰਕਾਰ ਨੇ ਜੇ ਪ੍ਰੀਵੈਂਟਿਵ ਸਟੈਪਸ ਨਾ ਲਏ ਇਸ ਕੰਮ ਵਾਸਤੇ, ਇਹਦੇ ਨਤੀਜੇ ਬਹੁਤ ਮਾੜੇ ਨਿਕਲ ਸਕਦੇ ਆ। ਸਰਕਾਰ ਨੂੰ ਚਾਹੀਦਾ ਵਾ ਵੀ ਉਹ ਜਾਗਣ ਔਰ ਇਹ ਵੇਖਣ ਵੀ ਇਹ ਸਥਿਤੀ ਜਿਹੜੀ ਆ ਇਹ ਹੋਰ ਵਿਸਫੋਟਕ ਨਾ ਹੋਵੇ। ਅਸੀਂ ਆਸ ਕਰਦੇ ਹਾਂ ਕਿ ਜਿੰਨੇ ਡਿਸਟਰਬਡ ਅਸੀਂ ਆ, ਆਪਾਂ ਸਾਰੇ ਆ, ਉਨੇ ਹੀ ਚਿੰਤਤ ਜਿਹੜੀ ਆ, ਚਿੰਤਤ ਸਰਕਾਰ ਹੋਵੇਗੀ।